ਜਿੱਥੇ ਦੁਨੀਆ ਭਰ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਆਗਮਨ ਪੁਰਬ ਬੜੀ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਉੱਥੇ ਹੀ ਲੁਧਿਆਣਾ ਦੇ ਮਹੱਲਾ ਕਾਰਾਬਾਰਾ ਅਤੇ ਮਹੱਲਾ ਅਰਜਨ ਨਗਰ ਵਿਖੇ ਵੀ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿਸ ਵਿੱਚ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਹਸਤੀਆਂ ਨੇ ਹਾਜ਼ਰੀ ਭਰੀ, ਉੱਥੇ ਹੀ ਲੁਧਿਆਣਾ ਕਾਰਪੋਰੇਸ਼ਨ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੀ ਪਹੁੰਚੇ ਅਤੇ ਇਸ ਤੋਂ ਇਲਾਵਾ ਐਕਸੀਅਨ ਪਰਸ਼ੋਤਮ ਕਜਲਾ, ਕੌਂਸਲਰ ਬਾਲੀ ਸਮੇਤ ਦਾ ਗ੍ਰੇਟ ਇੰਟਰਨੈਸ਼ਨਲ ਸੰਸਥਾ ਦੇ ਚੇਅਰਮੈਨ ਵਰਿੰਦਰ ਹੀਰਾ ਜੱਖੂ ਤੋਂ ਇਲਾਵਾ ਹੋਰ ਪਤਵੰਤਿਆਂ ਨੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਦੱਸ ਦਈਏ ਕਿ ਪ੍ਰਿੰਸੀਪਲ ਇੰਦਰਜੀਤ ਕੌਰ ਕਿਸੇ ਵੀ ਵੱਡੇ ਸ਼ਹਿਰ ਚੋਂ ਪਹਿਲੇ ਮਹਿਲਾ ਕਾਰਪੋਰੇਸ਼ਨ ਮੇਅਰ ਹਨ।
ਸਾਰਾ ਹੀ ਜਗ ਝੂਮੇ ਗਾਵੇ, ਸਾਰਾ ਹੀ ਜਗ ਝੂਮੇ ਗਾਵੇ,
ਸਾਰਾ ਹੀ ਜਗ ਝੂਮੇ ਗਾਵੇ, ਸਾਰਾ ਹੀ ਜਗ ਝੂਮੇ ਗਾਵੇ।
ਕੰਠ ਗਾਵੇ ਗੁਰ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ
ਨੇੜੇ। ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੜਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ।
ਮਹਾਰਾਜ ਕੀ ਜੈ।
ਆਸਰਾ ਗੁਰੂ ਰਵਿਦਾਸ ਜੀ ਤੇਰਾ, ਤੇਰਾ, ਤੇਰਾ। ਆਸਰਾ ਗੁਰੂ ਰਵਿਦਾਸ ਜੀ ਤੇਰਾ, ਕਦੇ ਸਾਨੂੰ ਡੋਲਣ ਦਿੰਦਾ ਨਹੀਂ। ਆਸਰਾ ਗੁਰੂ ਰਵਿਦਾਸ ਜੀ ਤੇਰਾ, ਕਦੇ ਸਾਨੂੰ ਡੋਲਣ ਦਿੰਦਾ ਨਹੀਂ।
ਆਸਰਾ ਗੁਰੂ ਰਵਿਦਾਸ ਜੀ ਤੇਰਾ, ਕਦੇ ਸਾਨੂੰ ਡੋਲਣ ਦਿੰਦਾ ਨਹੀਂ। ਆਸਰਾ ਗੁਰੂ ਰਵਿਦਾਸ ਜੀ ਤੇਰਾ, ਕਦੇ ਸਾਨੂੰ ਡੋਲਣ ਦਿੰਦਾ ਨਹੀਂ।
ਉਹ ਸੱਚਾ ਤਰਕ ਨਾਮ ਦਾ ਕੰਡਾ ਕੁਫਰ ਸਾਨੂੰ ਤੋਲਣ ਦਿੰਦਾ ਨਹੀਂ। ਸੱਚਾ ਤਰਕ ਨਾਮ ਦਾ ਕੰਡਾ ਕੁਫਰ ਸਾਨੂੰ ਤੋਲਣ ਦਿੰਦਾ ਨਹੀਂ।
ਸੱਚਾ ਤਰਕ ਨਾਮ ਦਾ ਡੰਡਾ ਕੁਫਰ ਸਾਨੂੰ ਤੋਲਣ ਦਿੰਦਾ ਨਹੀਂ। ਸੱਚਾ ਤਰਕ ਨਾਮ ਦਾ ਕੰਡਾ ਕੁਫਰ ਸਾਨੂੰ ਤੋਲਣ ਦਿੰਦਾ।
ਮਿੱਠੀ ਬਾਣੀ ਤੇਰੀ ਪੜ੍ਹ ਕੇ ਮਨ ਵਿੱਚ ਤਾਰ ਪ੍ਰੇਮ ਦੀ ਖੜਕੇ। ਮਿੱਠੀ
ਬਾਣੀ ਤੇਰੀ ਪੜ੍ਹ ਕੇ ਮਨ ਵਿੱਚ ਤਾਰ ਪ੍ਰੇਮ ਦੀ ਖੜਕੇ।
ਬਾਬਾ ਗਰੀਬ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਕਾਸ਼ ਦਿਹਾੜਾ ਸਤਿਗੁਰੂ ਮਹਾਰਾਜ ਦੀਆਂ ਸੰਗਤਾਂ ਕਈਆਂ ਦਿਨਾਂ ਤੋਂ ਮਨਾ ਰਹੀਆਂ ਨੇ। ਔਰ ਇੱਕ ਸ਼ਬਦ ਦੀ ਹਾਜ਼ਰੀ ਰਾਸ ਮਿਲੀ ਹੈ। ਸਾਡੇ ਸਤਿਕਾਰਯੋਗ ਭਾਈ ਬਲਜੀਤ ਸਿੰਘ ਜੀ ਸਾਗਰ, ਇਹ ਸਾਡੇ ਬੱਚੇ ਨੇ।
ਸਤਿਗੁਰੂ ਰਵਿਦਾਸ ਮਹਾਰਾਜ ਨੇ ਇਹਨਾਂ ਤੇ ਅਪਾਰ ਕਿਰਪਾ ਕੀਤੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਇਹਨਾਂ ਦੇ ਨਾਲ ਸਾਡੇ ਹਰਜਿੰਦਰ ਸਿੰਘ ਬਾਲੀ ਕੌਂਸਲਰ ਸਾਹਿਬ ਪਹੁੰਚੇ ਹਨ, ਸਾਬਕਾ ਐਮਐਲਏ ਸਾਹਿਬ ਵੀ ਪਹੁੰਚੇ ਹਨ ਤੇ ਉਹਨਾਂ ਦੇ ਨਾਲ ਹੰਸਰਾਜ ਹੰਸ ਸਾਬਕਾ ਕੌਂਸਲਰ, ਉਹ ਵੀ ਪਹੁੰਚੇ ਹਨ ਤੇ ਸਾਡੇ ਭਾਈ ਜੀਤਾ ਜੀ ਪਹੁੰਚੇ ਹਨ। ਅਸੀਂ ਇਹਨਾਂ ਨੂੰ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।